ਭੁਰਜੀ।
ਕੁਕਿੰਗ ਕਿਆ ਬਣਾ ਰਹੇ ਹੋ?
ਅੰਡਿਆਂ ਦੀ ਭੁਰਜੀ।
ਕਿਵੇਂ ਬਣਾਈ ਸਟਾਰਟ?
ਅੰਡੇ ਖਾ ਲਓ ਗਾਇਸ।
ਰੈਸਿਪੀ ਦੱਸੋ, ਕੀ ਕੀ ਪਾਇਆ ਵਿੱਚ ਤੁਸੀਂ?
ऐसी बातें बताई नहीं जाती, नजर लग जाती है।
ਲੈ, ਦੱਸੋ। ਲੈ, ਕਿਤੇ ਨਹੀਂ ਨਜ਼ਰ ਲੱਗਦੀ।
ਹੋਰ ਕੀ।
ਕੀ ਕੀ ਪਾਇਆ ਤੁਸੀਂ? ਪਹਿਲਾਂ ਪਾਇਆ ਤੁਸੀਂ ਆਇਲ, ਫਿਰ ਪਾਇਆ ਤੁਸੀਂ ਪਿਆਜ਼।
ਪਹਿਲਾਂ ਗੰਢੇ ਆਏ ਕੀਤੇ।
ਹਾਂ, ਠੀਕ ਆ, ਕੱਟ ਲਏ, ਠੀਕ ਹੈ। ਫਿਰ?
ਫਿਰ ਕੀ, ਫਿਰ ਲਾਲ ਮਿਰਚਾਂ ਕੱਟਤੀਆਂ,
ਲਾਲ ਮਿਰਚਾਂ ਕੱਟਤੀਆਂ।
ਫਿਰ ਮਸਾਲੇ ਪਾਤੇ ਸੀ।
ਓਕੇ, ਫਿਰ ਉਹਨਾਂ ਨੂੰ ਹੁਣ ਤੁਸੀਂ ਕੀ ਕਰ ਰਹੇ ਹੋ, ਭੁੰਨ ਰਹੇ ਹੋ?
ਐਂ ਪਾ ਦਵਾਂ?
ਉਹ ਜਿਹੜੇ ਗਲਾਸ 'ਚ ਪਾਏ, ਉਹ ਜਿਹੜੇ ਗਲਾਸ 'ਚ ਪਾਏ ਹੋ ਤੁਸੀਂ।
ਐਂ ਪਾਉਂਗਾ ਮੈਂ, ਐਂ ਪਾਉਂਗਾ, ਚੂਚਾ ਨਿਕਲਿਆ ਹੋਊਗਾ ਵਿੱਚ ਤੜਕੇ ਤੱਕ।
ਬਸ ਠੀਕ ਆ।
ਹਾਂ, ਆ ਦੇ ਪੀ ਜਮਾ ਸਾਰੇ।
ਹੂੰ ਨਾਓ ਇਹਦੇ ਵਿੱਚ ਪਾਓ।
ਕੋਈ ਮੈਨੂੰ ਦੋ ਯਾਰ, ਪੌਣਾ ਦੇ ਦੋ, ਹੱਥ ਨਾ ਮੱਚੇ ਮੇਰਾ।
ਪੌਣਾ ਆਹ ਲੈ ਲਓ।
ਰਜਾਈ ਜਿੱਡਾ ਪੌਣਾ ਫੜਾ ਤਾ, ਲੈ ਦੇਖ ਲਓ।
ਓਹੋ, ਤੁਸੀਂ ਉਹਨੂੰ ਪੜੋ ਚੱਜ ਨਾਲ।
ਚੱਜ ਨਾਲ ਮੈਂ ਪੀਂਘ ਪਾ ਲਾਂ ਇਹਦੇ ਨਾਲ।
ਚਲੋ ਚਲੋ ਚਲੋ।
ਹੈ ਹੋਰ ਵੀ।
ਚਲੋ ਚਲੋ ਚਲੋ, ਜਲਦੀ ਕਰੋ। ਜਨਤਾ ਵੇਟ ਕਰ ਰਹੀ ਹੈ ਕਿ ਤੁਸੀਂ ਕੀ ਬਣਾਓਗੇ।
ਜਨਤਾ ਨੇ ਕੀ ਵੇਟ ਕਰਨਾ, ਜਨਤਾ ਨੂੰ ਪਤਾ ਹੀ ਆ। ਭਲਵਾਨ ਜਿਹੜੇ ਹੁੰਦੇ ਹੈਗੇ ਨਾ, ਆਪਦੀ ਖੁਰਾਕ ਆਪ ਹੀ ਬਣਾਉਂਦੇ ਹੁੰਦੇ, ਆਪਣੀ ਡਾਈਟ ਆਪਣੇ ਹੱਥ।
ਹਾਂ, ਬਸ ਠੀਕ ਆ। ਤੇ ਫਿਰ ਤਾਂ ਤੁਸੀਂ ਰੋਜ਼ ਬਣਾ ਲਿਆ ਕਰੋਗੇ ਡਾਈਟ ਤਾਂ।
ਮੈਂ ਆਪਦੀ ਡਾਈਟ ਆਪ ਹੀ ਬਣਾਉਂਗਾ, ਤੁਹਾਡੇ ਤੇ ਯਕੀਨ ਨਹੀਂ ਮੈਨੂੰ ਬੁੜੀਆਂ ਤੇ।
ਬਸ ਠੀਕ, ਬਸ ਠੀਕ ਆ। ਇਹ ਤਾਂ ਤਰੀ ਵਾਲੀ ਬਣ ਗਈ।
ਤੇ ਰੁਕੋ ਜਰਾ, ਸਬਰ ਕਰੋ,
ਓਕੇ, ਅੱਛਾ, ਹਲੇ ਬਣੂਗੀ।
ਲੱਗਣ ਨਹੀਂ ਦਿੰਦਾ ਮੈਂ ਨੀਚੇ।
ਕੁਕਿੰਗ ਵਲੌਗ ਹੈ।
ਕੁਕਿੰਗ ਦਾ ਤਾਂ ਕਾਹਦਾ ਵਲੌਗ ਹੈ?
ਲੈ, ਸਾਰਾ ਗੁੱਸਾ ਨਾ ਕੱਢ ਦਿਓ ਉਹਦੇ ਤੇ।
ਗੁੱਸਾ ਇਹਦੇ ਤੇ ਕਾਹਦਾ ਗੁੱਸਾ?
ਹੋਰ।
ਹੂੰ
ਜਲਦੀ ਕਰੋ, ਫਿਰ ਮੈਂ ਫੁਲਕੇ ਬਣਾਣੇ ਆ।
ਬਣਾ ਲਿਓ, ਮੈਂ ਕੜਾਈ 'ਚ ਬੈਠਾ।
ਤੇ ਕੜਾਈ ਤੇ ਹੀ ਬੈਠੇ ਹੋ, ਗੈਸ ਤੇ, ਪਰਲੇ ਗੈਸ ਤੇ ਰੱਖ ਲਓ।
ਨਹੀਂ, ਮੈਂ ਇਹਦੇ ਤੇ ਹੀ ਰੱਖੂੰਗਾ ਨੀਚੇ।
ਹਾਂ,
ਬਣਾਈ ਚੱਲੋ ਭਾਈ ਉੱਤੇ ਹੋ ਕੇ
ਨੀ ਨੀਚੇ ਨਹੀਂ ਲੱਗਣ, ਨੀਚੇ ਕਿੱਥੇ, ਥੱਲੇ ਧਰਤੀ ਨਾਲ ਨਹੀਂ ਲੱਗਣ ਦਿੱਤੀ।
ਦੇ ਜਮਾ ਵੀ ਨਹੀਂ ਲੱਗਣ ਦਿੱਤੀ ਨੀਚੇ।
ਵਾਹ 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 ਵਾਹ
Skills, that's called skills.
ਵਾਹ ਵਾਹ ਵਾਹ। ਆਪਣੀ ਡਾਈਟ ਆਪ ਬਣਾਈ ਜਾ ਰਹੀ ਹੈ। ਫਿਰ ਤੁਸੀਂ ਆਪਣਾ ਚਿਕਨ ਵੀ ਆਪੇ ਹੀ ਬਣਾਇਓ, ਮੈਂ ਨਹੀਂ ਬਣਾਉਂਦੀ।
ਮੈਂ ਨੇੜੇ ਵੀ ਨਹੀਂ ਲੱਗਣ ਦਿੰਦਾ।
ਨਾ, ਮੈਂ ਨਹੀਂ ਹੱਥ ਲਾਉਂਦੀ।
ਹੋਰ
ਦੂਰੋਂ ਦੂਰੋਂ ਦੇਖੂੰਗੀ, ਹੱਥ ਨਹੀਂ ਲਾਉਂਦੀ।
ਕੋਈ ਨਹੀਂ, ਦੇਖ ਲਿਓ ਫਿਰ ਦੱਸ ਕਿੱਡੀ ਗੱਲ ਆ।
ਡਾਂਸ ਕਰਕੇ ਦਿਖਾ ਦਿਓ, ਕੁਕਿੰਗ ਡਾਂਸ ਥੋੜਾ ਜਿਹਾ।
ਡਾਂਸ ਮੈਂ ਹੁਣ ਇਹਦੇ ਤੇ ਬਹਿ ਕੇ ਉੱਡ ਜਾਵਾਂ?
ਐਵੇਂ ਐਵੇਂ।
ਨਾ ਨਾ, ਜਿੰਗਾ ਲਾਲਾ ਹੂ।
ਲੈ। ਜਿੰਗਲਾ।
ਡਾਈਟ ਨਾਲ ਕੋਈ ਕੰਪਰੋਮਾਈਜ਼ ਨਹੀਂ।
ਆਈ ਮਿਰਚ, ਹੱਥ ਨੂੰ ਮਿਰਚ ਲੱਗੀ ਸੀ, ਮੈਂ ਮੂੰਹ ਤੇ ਲਾ ਲਈ।
ਐਂ ਲੱਗਦਾ ਹੁੰਦਾ, ਮਿਰਚਾਂ ਹੀ ਲੱਗਦੀਆਂ। ਇਹ ਲੋ।
ਇਹ ਚ ਹਲਦੀ, ਹਲਦੀ ਕਿੰਨੇ ਪਾਉਣੀ ਸੀ ਇਹ ਚ?
ਡਾਈਟ। ਹਲਦੀ ਪਾ ਦਿੱਤੀ ਮੈਂ।
ਤੇ ਚਿੱਟੀ ਚਿੱਟੀ ਕਿਉਂ ਆ?
ਚਿੱਟੀ ਚਿੱਟੀ ਕਦੋਂ ਆ ਗਈ? ਇਹ ਫੋਨ 'ਚ ਲੱਗਦੀ ਆ।
ਉਦਾਂ ਮੇਰੀਆਂ ਅੱਖਾਂ ਨਹੀਂ ਹੈਗੀਆਂ, ਉਹ ਕਿਹੜਾ ਮੈਂ ਦੇਖਣ ਨਹੀਂ ਡਈ।
ਹੋਰ ਮੈਂ ਸੂਰਜ ਤੇ ਬਿਠਾਇਆ, ਮੈਂ ਇਹ ਚਿੱਟੀ ਚਿੱਟੀ ਕੀਤੀ ਪਈ।
ਪੀਲੀ ਪੀਲੀ ਕਰੋ ਇਹਨੂੰ।
ਪੀਲੀ ਤਾਂ ਹੈਗੀ ਆ।
ਤੁਸੀਂ ਇਹਨੂੰ ਪੀਲੀ ਪੀਲੀ ਬਣਾਓ ਜਮਾਂ।
ਬਾਅਦ ਚ ਨਹੀਂ ਕੁਝ ਵੀ ਮਸਾਲਾ ਪਾਈਦਾ ਹੁੰਦਾਗਾ, ਹਲਦੀ ਹੁਲਦੀ।
ਬਾਅਦ ਚ ਨਹੀਂ ਪਾਈ ਦੀ?
ਪੀਲੀ ਪੀਲੀ ਨਹੀਂ ਹੁੰਦੀ ਜ਼ਿਆਦਾ।
ਫਿਰ ਗੁੱਸਾ ਕਰ ਜਾਂਦੀ ਸਬਜ਼ੀ।
ਜ਼ਿਆਦਾ ਪੀਲੀ ਨਹੀਂ ਹੁੰਦੀ ਅੰਡਿਆਂ ਦੀ ਭੁਰਜੀ। ਇਹਨੇ ਦੱਸ ਦੱਸਤਾ ਤੈਨੂੰ ਅੰਡਿਆਂ ਦੀ ਭੁਰਜੀ ਜ਼ਿਆਦਾ ਪੀਲੀ ਹੁੰਦੀ?
ਤੇ ਮੈਂ ਤਾਂ ਖਾਧੀ ਆ।
ਤੂੰ ਗਲਤ ਭੁਰਜੀ ਖਾ ਲਈ।
ਗਲਤ ਭੁਰਜੀ।
ਪਨੀਰ ਦੀ ਭੁਰਜੀ ਖਾ ਲਈ ਅੰਡੇ ਸਮਝ ਕੇ।
ਹਾਂ, ਸ਼ਾਇਦ। ਮੇਰਾ ਪਨੀਰ ਦੀ ਭੁਰਜੀ ਖਾਣ ਨੂੰ ਦਿਲ ਕਰਨ ਲੱਗ ਗਿਆ ਹੁਣ।
ਹਾਂ। ਕੀ?
ਪਨੀਰ ਦੀ ਭੁਰਜੀ ਖਾਣ ਨੂੰ ਦਿਲ ਕਰਨ ਲੱਗ ਪਿਆ। ਲੈ, ਪੁੱਠੇ ਕੰਮ।
ਕਰੰਟ ਲਾਵਾਂ ਮਾੜਾ ਜਿਹਾ?
ਨਹੀਂ ਨਹੀਂ ਨਹੀਂ, thank you, Thank you.
ਲੈ, ਨਹੀਂ ਲੱਗਦਾ। ਮਾੜਾ ਜਿਹਾ।
ਨਹੀਂ।
ਦੱਸੋ ਕਿੱਦਾਂ ਬਣੀ, ਟੇਸਟ ਕਰਕੇ ਦੱਸਿਓ।
ਤੁਹਾਡੀ ਸਬਜ਼ੀ ਦਾ ਰਿਵਿਊ ਚੈੱਕ ਕਰਦੀ ਹਾਂ। ਪਹਿਲਾਂ ਠੰਡੀ ਕਰਨੀ ਪਈ।
ਠੰਡੀ ਕਰਕੇ ਖਾਓ ਨਾ। ਕਿੱਦਾਂ ਬਣੀ? ਟੇਸਟੀ ਬਣੀ?
ਬੜੀਆ।
ਮੈਂ ਜੇ ਨਿੰਦ ਦਿੰਦੇ ਨਾ, ਸਾਰੀ ਚੱਕ ਕੇ ਲੈ ਜਾਂਦਾ ਕੜਾਈ ਮੈਂ।
ਤਾਂ ਹੀ ਵਧੀਆ ਕਹਿਣਾ ਪਿਆ।
ਸਵਾਦ ਨਹੀਂ ਬਣੀ?
ਨਹੀਂ ਨਹੀਂ, ਸੱਚੀ ਬਹੁਤ ਵਧੀਆ ਬਣੀ, ਟੇਸਟੀ ਬਣੀ ਆ।
ਟੇਸਟੀ ਬਣੀ ਆ। ਮੇਰੀ ਮੈਂ ਬਣਾਈ ਹੈ, ਮੈਂ ਬਣਾਈ ਹੈ।
ਜੇ ਕਿਸੇ ਨੇ ਖਾਣੀ ਹੈ ਤੇ ਕਮੈਂਟ ਕਰ ਦਿਓ ਛੇਤੀ ਛੇਤੀ, ਨਹੀਂ ਤਾਂ ਮੁੱਕ ਜਾਣੀ ਅੱਧੇ ਘੰਟੇ ਨੂੰ।
ਸਹੀ ਬਣੀ?
ਟੇਸਟੀ ਸੀਗੀ।
ਟੇਸਟੀ ਸੀਗੀ। ਆ ਕੀ ਹੈ?